ਨੂੰ ਆਸ਼ੀਰਵਾਦ ਦੇਣ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੀ ਪ੍ਰਬੰਧਕੀ ਕਮੇਟੀ ਨੂੰ, ਉਸ ਤੋਂ ਬਾਅਦ ਇੱਕ ਯਾਦਗਾਰੀ ਸਨੈਪ ਹੋਊਗੀ। ਬਿੱਲੇ ਹੋਣੀ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਅੱਜ ਵੱਡਾ ਯੋਗਦਾਨ ਆ ਇਹਨਾਂ ਮੇਰੇ ਵੀਰਾਂ ਦਾ। ਉਧਰ ਭੋਰੇ ਵਰਗੇ ਤਿਆਰ ਬਰ ਤਿਆਰ ਨੇ ਕਹਿੰਦੇ, ਅੱਜ ਕਹਿੰਦੇ ਜਗਤ ਸਿੰਘ ਵਾਲੇ ਦੀ ਪੂਰੀ ਟੀਮ ਤਿਆਰ ਬਰ ਤਿਆਰ ਆ। ਉਧਰੋਂ ਲੈਫਟ ਟੈਲੀਕਾਸਟ ਰਾਹੀਂ ਰਿੰਕੂ ਸਾਡਾ ਭਰਾ ਯੂ ਐਸ ਏ ਤੋਂ ਕਹਿੰਦੇ ਸਾਡੇ ਨਾਲ ਜੇ ਲਾਈਵ ਜੁੜਿਆ ਹੋਇਆ, ਇਸੇ ਨਗਰ ਦਾ ਭਰਾ ਦਾ ਧੰਨਵਾਦ ਕਰਦੇ ਆ। ਮੈਂ ਰਿੰਕੂ ਅੱਜ ਸਾਰੇ ਕੰਮਕਾਰ ਛੱਡ ਕੇ ਵੱਡੀ ਸਕਰੀਨ ਤੇ ਬੈਠਾ ਸਾਡਾ ਭਰਾ। ਕਹਿੰਦਾ ਖੇਡ ਪ੍ਰਮੋਟਰਾਂ ਦੀ ਲਾਈਨ ਬੜੀ ਵੱਡੀ ਆ। ਕਹਿੰਦਾ ਜਿਉਂਦੇ ਰਹਿਣ ਪ੍ਰਮੋਟਰ ਜੋ ਕਰਦੇ ਕਦਰ ਕਬੱਡੀ ਦੀ। ਉਹ ਦਿਲ ਤੋਂ ਬਿਨਾਂ ਨਹੀਂ ਜੇਬ ਚੋਂ ਸਾਗਰਾ ਦੁੱਕੀ ਕੱਢੀ ਦੀ, ਤੇ ਆਪਣੀ ਨੇਕ ਕਮਾਈ ਵਿੱਚੋਂ ਖੇਡਾਂ ਤੇ ਪੈਸਾ ਲਾਉਂਦੇ ਆ। ਤੇ ਜਿਉਂਦੇ ਰਹਿਣ ਪ੍ਰਮੋਟਰ ਜੋ ਸਾਡਾ ਨਾਂ ਚਮਕਾਉਂਦੇ ਆ। ਤੇ ਜਿਉਂਦੇ ਰਹਿਣ ਪ੍ਰਮੋਟਰ ਜੋ ਸਾਡਾ ਨਾਂ ਚਮਕਾਉਂਦੇ ਆ। ਪ੍ਰਮੋਟਰਾਂ ਦੀ ਬਹੁਤ ਵੱਡੀ ਦੇਣ ਆ। ਅੱਜ ਕਹਿੰਦੇ ਬੜਾ ਵੱਡਾ ਮੇਲਾ, ਪੂਰੀ ਪ੍ਰਬੰਧਕੀ ਕਮੇਟੀ ਨੂੰ ਖਿੱਚ ਲਓ ਮੁੰਡਿਓ ਤਿਆਰੀਆਂ। ਕਹਿੰਦਾ ਆ ਗਏ ਨੇ ਖਿਡਾਰੀ, ਵੇਖੋ ਖਿੱਚ ਕੇ ਤਿਆਰੀਆਂ। ਮਿਹਨਤਾਂ ਦੇ ਨਾਲ ਕਹਿੰਦੇ ਮੋਢੀਆਂ ਸ਼ਿਕਾਰੀਆਂ, ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ।
ਸਾਡੇ ਇਲਾਕੇ ਦੀ ਵੱਡੀ ਸ਼ਖਸੀਅਤ ਨਿੱਝਰ ਪਰਿਵਾਰ ਦਾ ਹੋਣਹਾਰ ਹੀਰਾ ਕਰਨ ਵੀ ਨਿੱਝਰ ਪਹੁੰਚਿਆ ਹੋਇਆ, ਆਪਣੇ ਮਿੱਤਰਾਂ ਦੇ ਨਾਲ ਇਸ ਮੇਲੇ ਨੂੰ ਵੱਡੀ ਮੁਬਾਰਕਬਾਦ ਦੇਣ ਵਾਸਤੇ ਆਇਆ। ਮਾਣ ਸਤਿਕਾਰ ਕੀਤਾ ਜਾ ਰਿਹਾ ਸਾਡੀ ਮੇਲਾ ਕਮੇਟੀ ਵੱਲੋਂ। ਅੱਜ ਕੌਣ ਸੱਜਣ ਆਇਆ ਨੀ ਫੁੱਲ ਖਿੜ ਗਏ ਨੇ ਸੂਹੇ। ਇਹਨਾਂ ਨੇ ਕੱਲ੍ਹ ਨੂੰ ਵੱਡੇ ਅਖਬਾਰ ਤੇ ਵੱਡੀ ਖਬਰ ਲਾ ਕੇ ਇਸ ਮੇਲੇ ਨੂੰ ਪੂਰੀ ਦੁਨੀਆ ਵਿੱਚ ਪਹੁੰਚਾ ਦੇਣਾ। ਇਹ ਸਾਡੇ ਇਲਾਕੇ ਲਈ, ਕਬੱਡੀ ਜਗਤ ਲਈ ਬੜੀ ਮਾਣ ਵਾਲੀ ਗੱਲ ਹੋਵੇਗੀ। ਇਹ ਸਤਿਕਾਰ ਪੰਜਾਬੀਆਂ ਨੂੰ ਇਸ ਤਰ੍ਹਾਂ ਮਿਲਦਾ ਰਹੇਗਾ। ਲੈ ਵੀ ਰਾਜੇ, ਹੁਣ ਗੱਲ ਕਰੀਂ।
ਆਏ ਹਾਏ, ਕਹਿੰਦਾ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਲਓ ਜੀ, ਟਾਈਮ ਬਹੁਤ ਥੋੜ੍ਹਾ ਹੈ ਤੇ ਟੀਮਾਂ ਨੂੰ ਬੇਨਤੀ ਹੈ ਕਿ ਸੈੱਟ ਲਾਓ ਬਾਈ ਜੀ, ਬਾਅਦ ਚ ਹਨੇਰਾ ਹੋ ਜਾਣਾ। ਲਾਈਟਾਂ ਦਾ ਪ੍ਰਬੰਧ ਹੈ ਨਹੀਂ ਗੋਰੇ ਵੀਰ, ਇਹ ਲੋਕਾਂ ਸੈੱਟ ਲਾਓ ਜੱਗੇ, ਸੈੱਟ ਲਾਓ ਮੇਰੇ ਸ਼ੇਰ। ਉਧਰੋਂ ਅਸੀਂ ਰਿੰਕੂ ਭਰਾ ਦਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜੋ ਲਾਈਵ ਟੈਲੀਕਾਸਟ ਦੇ ਰਾਹੀਂ ਅੱਜ ਕਹਿੰਦੇ ਅਮਰੀਕਾ ਤੋਂ ਸਾਡਾ ਭਰਾ ਜੁੜਿਆ।